ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਤੇ ਅੱਜ ਕਾਫੀ ਦਿਨਾਂ ਬਾਅਦ ਫਿਰ ਆਪਾਂ ਆਪਣੇ ਚੈਨਲ ਤੇ ਆਏ ਹਾਂ। ਦੇਖਦੇ ਹਾਂ ਅੱਜ ਕੁਝ ਕਰਦੇ ਹਾਂ ਥੋੜਾ ਮੋਟਾ ਆਪਣਾ ਡੇਲੀ ਰੂਟੀਨ ਦਾ ਸ਼ੂਟ ਤੇ ਆਪਣੇ ਚੈਨਲ ਤੇ ਵੀਡੀਓ ਪਾਵਾਂਗੇ, ਕਿਉਂਕਿ ਚੈਨਲ ਦੇ ਕੰਮ ਕਰੇ ਨੂੰ ਵੀ ਬਹੁਤ ਦਿਨ ਹੋ ਗਏ ਨੇ। ਕਈ ਵਾਰ ਤਾਂ ਬੰਦਾ ਇੰਨਾ ਜ਼ਿਆਦਾ ਬਿਜੀ ਹੋ ਜਾਂਦਾ ਹੈ, ਉਹਨੂੰ ਆਪਣੇ ਕੰਮ ਆਪਣੇ ਲਈ ਜਾਂ ਆਪਣੇ ਜਿਹੜੇ ਕੰਮ ਨੇ ਉਹਨਾਂ ਲਈ ਵਕਤ ਹੀ ਨਹੀਂ ਮਿਲਦਾ ਘਰ ਦੇ ਕੰਮਾਂ ਦੇ ਵਿੱਚ। ਅਤੇ ਇਹ ਦਿਨ ਇਨ ਦਿਨੀ ਮੇਰੇ ਨਾਲ ਵੀ ਕੁਝ ਇੱਦਾਂ ਦਾ ਹੀ ਹੋ ਰਿਹਾ। ਕੁਝ ਥੋੜ੍ਹੇ ਜਿਹੇ ਮੈਂ ਆਪਣੇ ਪਰਸਨਲ ਕੰਮਾਂ 'ਚ ਬਿਜੀ, ਨਾਲੇ ਇਨ ਦਿਨਾਂ ਸਾਡੀ ਮੰਮੀ ਨੇ ਕਰਾ ਰੱਖਿਆ ਹੈ ਗੋਡਿਆਂ ਦਾ ਆਪਰੇਸ਼ਨ। ਅਸੀਂ ਮੰਮੀ ਦੇ ਦੋਵੇਂ ਗੋਡੇ ਚੇਂਜ ਕਰਵਾ ਦਿੱਤੇ ਨੇ ਅਤੇ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਜੇ ਘਰ ਕੋਈ ਮਰੀਜ਼ ਹੋਵੇ ਜਿਹਦਾ ਆਪਰੇਸ਼ਨ ਜਾਂ ਫਿਰ ਬਿਮਾਰ ਹੋਵੇ ਤਾਂ ਕੰਮ ਕਿੰਨਾ ਜ਼ਿਆਦਾ ਵੱਧ ਜਾਂਦਾ ਹੈ। ਘਰ ਦੇ ਵਿੱਚ ਆਇਆ ਗਿਆ ਵੀ ਲੱਗਿਆ ਰਹਿੰਦਾ ਅਤੇ ਨਾਲੇ ਕੰਮ ਵੀ ਜ਼ਿਆਦਾ ਹੈ ਘਰ ਦਾ ਸਾਡਾ, ਨਾਲੇ ਬੱਚੇ ਵੀ ਘਰ ਨੇ, ਇਸ ਕਰਕੇ ਥੋੜ੍ਹੇ ਮੈਂ ਬਿਜੀ ਚੱਲ ਰਹੀ ਹਾਂ। ਅਤੇ ਅੱਜ ਮੰਮੀ ਨੂੰ ਖੁਸ਼ ਕਰਨ ਲਈ ਅਸੀਂ ਥੋੜ੍ਹਾ ਜਿਹਾ ਇੱਕ ਉਹਨਾਂ ਦੀ ਮਨਪਸੰਦ ਰੈਸਪੀ ਬਣਾਉਣ ਲੱਗੇ ਹਾਂ, ਕਿਉਂਕਿ ਦਵਾਈਆਂ ਕਰਕੇ ਉਹਨਾਂ ਦਾ ਮੂਡ ਇੰਨਾ ਔਫ ਰਹਿੰਦਾ ਹੈ। ਇਸ ਕਰਕੇ ਆਪਾਂ ਉਹਨਾਂ ਦੇ ਫੇਵਰਟ ਪਾਣੀ ਪੂਰੀ ਬਣਾਵਾਂਗੇ। ਇਮਲੀ ਆਪਾਂ ਨੇ ਭਿਓ ਦਿੱਤੀ ਸੀ, ਆਲੂ ਉਬਾਲ ਕੇ ਛਿੱਲ ਰਹੇ। ਇੱਕ ਤਾਂ ਆਪਰੇਸ਼ਨ ਹੋਇਆ ਹੋਇਆ ਹੈ, ਦੂਜਾ ਉਹਨਾਂ ਦੀਆਂ ਜੋ ਮੈਡੀਸਿਨ ਚੱਲ ਰਹੀਆਂ ਨੇ ਬਹੁਤ ਜ਼ਿਆਦਾ ਗਰਮੀ ਕਰ ਰਹੀ ਹੈ, ਉਹਨਾਂ ਨੂੰ ਘਬਰਾਹਟ ਰਹਿੰਦੀ ਹੈ, ਉਹਨਾਂ ਦਾ ਦਿਲ ਨਹੀਂ ਲੱਗਦਾ, ਕਈ ਵਾਰ ਤਾਂ ਰੋਣ ਵੀ ਲੱਗ ਜਾਂਦੇ ਨੇ, ਕਿਉਂਕਿ ਹੋ ਜਾਂਦਾ ਹੈ ਜੀ ਜਦੋਂ ਬੰਦੇ ਦਾ ਦਿਲ ਅੰਦਰੋਂ ਠੀਕ ਨਹੀਂ ਹੁੰਦਾ ਨਾ, ਫਿਰ ਉਹਦਾ ਕਿਤੇ ਨਾਲ ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਅਤੇ ਥੋੜ੍ਹਾ ਥੋੜ੍ਹਾ ਚਿੜਚਿੜਾਪਨ ਵੀ ਆ ਜਾਂਦਾ ਹੈ। ਅਤੇ ਅੱਜ ਅਸੀਂ ਅੱਜ ਆਪਣੀ ਮੰਮੀ ਨੂੰ ਖੁਸ਼ ਕਰਨ ਲਈ ਬੱਚੇ ਅਤੇ ਅਸੀਂ ਉਹਨਾਂ ਦੀ ਫੇਵਰੇਟ ਰੈਸਪੀ ਬਣਾਉਣ ਲੱਗੇ ਹਾਂ ਪਾਣੀ ਪੂਰੀ। ਅਤੇ ਪਾਣੀ ਆਪਾਂ ਨੇ ਤਿਆਰ ਕਰ ਲਿਆ ਸੀ, ਤਿੱਖਾ ਅਤੇ ਆਪਾਂ ਨੇ ਮਿੱਠੇ ਵਾਲਾ, ਇੱਕ ਜਲਜੀਰੇ ਵਾਲਾ ਅਤੇ ਆਲੂ ਵਗੈਰਾ ਸਾਰਾ ਤਿਆਰ ਕਰ ਲਏ ਨੇ। ਅਤੇ ਅੱਜ ਉਹਨਾਂ ਦਾ ਮੂਡ ਥੋੜ੍ਹਾ ਠੀਕ ਕਰਨ ਲਈ ਆਪਾਂ ਲੈ ਕੇ ਜਾਵਾਂਗੇ। ਉਹਨਾਂ ਨੂੰ ਨਹੀਂ ਪਤਾ ਅੱਜ ਅਸੀਂ ਕੀ ਕਰ ਰਹੇ ਹਾਂ। ਮੰਨਤ ਅਤੇ ਆਪਾਂ ਦੋਵੇਂ ਲੱਗੇ ਹੋਏ ਸੀ। ਰੋਟੀ ਅਜੇ ਥੋੜ੍ਹਾ ਠਹਿਰ ਕੇ ਹੀ ਬਣਾਵਾਂਗੇ, ਪਹਿਲਾਂ ਇਹ ਸਭ ਤਿਆਰ ਕਰ ਲੈਂਦੇ ਹਾਂ ਅਤੇ ਫਿਰ ਚੱਲਦੇ ਹਾਂ ਆਪਾਂ ਆਪਣੀ ਮੰਮੀ ਕੋਲ, ਕਿ ਮੰਮੀ ਤਾਂ ਉੱਪਰ ਇਹ ਚਵਾਰੇ ਜਿਹੜੇ ਉੱਪਰ ਕਮਰੇ ਆ ਸਾਡੇ ਉਹਦੇ 'ਚ ਰਹਿੰਦੇ ਨੇ। ਲੋ ਜੀ, ਇਹ ਤਿਆਰ ਕਰ ਲਿਆ, ਪਲੇਟ ਥਾਲੀ 'ਚ ਪਾ ਲਏ ਨੇ ਆਪਾਂ ਨੇ ਪਾਣੀ ਪੂਰੀਆਂ ਅਤੇ ਸਾਰਾ ਸਮਾਨ ਤਿਆਰ ਕਰਕੇ ਮੰਨਤ ਚੱਲੀ ਅੱਗੇ ਅੱਗੇ ਅਤੇ ਮੈਂ ਵੀ ਨਾਲ ਹੀ ਨੇ। ਦੇਖਦੇ ਹਾਂ ਮੰਮੀ ਕੀ ਕਹੂਗੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕਮਰੇ ਦੇ ਵਿੱਚ। ਮੰਮੀ ਇਸ ਟਾਈਮ ਸੁੱਤੇ ਪਏ ਸੀ ਅਤੇ ਸਾਰਾ ਸਮਾਨ ਰੱਖ ਲਿਆ ਅਤੇ ਮੰਮੀ ਨੂੰ ਮੈਂ ਉਠਾ ਰਹੀ ਸੀ। ਪਹਿਲਾਂ ਤਾਂ ਉਹਨਾਂ ਨੂੰ ਲੱਗਿਆ ਕਿ ਵੈਸੇ ਹੀ ਮੈਂ ਗੱਲ ਕਰ ਰਹੀ ਹਾਂ, ਬੁਲਾ ਰਹੀ ਹਾਂ, ਅਤੇ ਜਦੋਂ ਉਹਨਾਂ ਨੂੰ ਅਸੀਂ ਦਿਖਾਇਆ ਥੋੜ੍ਹੀ ਜਿਹੀ ਮੂੰਹ ਚਿਹਰੇ 'ਤੇ ਮੁਸਕਰਾਹਟ ਵੀ ਆਈ ਅਤੇ ਹੱਸਣ ਵੀ ਲੱਗੇ ਕਿ ਤੁਸੀਂ ਦੋਵੇਂ ਜਣੀਆਂ ਕੀ ਕਰਦੇ ਰਹਿੰਦੇ ਨੇ। ਅਤੇ ਮੰਨਤ ਫਟਾਫਟ ਸਾਰੇ ਤਰ੍ਹਾਂ ਦੇ ਗੋਲ ਗੱਪੇ ਉਹਨਾਂ ਨੂੰ ਬਣਾ ਕੇ ਦੇ ਰਹੀ ਸੀ ਤਾਂ ਜੋ ਉਹਨਾਂ ਨੂੰ ਜਿਹੜੇ ਪਸੰਦ ਆਉਣਗੇ ਉਹ ਆਪਣੇ ਖਾ ਸਕਦੇ ਨੇ। ਅਤੇ ਉਹਨਾਂ ਨੂੰ ਵਾਕਿਆ 'ਚ ਸਾਰੇ ਪਸੰਦ ਆਏ। ਥੋੜ੍ਹਾ ਜਿਹਾ ਮੂਡ ਵੀ ਚੇਂਜ ਹੋਇਆ ਉਹਨਾਂ ਦਾ। ਕੁਝ ਤਾਂ ਦਵਾਈਆਂ ਕਰਕੇ ਮੂੰਹ 'ਚ ਛਾਲੇ ਹੋ ਰਹੇ ਨੇ, ਕਹਿੰਦੇ ਛਾਲਿਆਂ ਦੇ ਵਿੱਚ ਨਾ ਇਹ ਪਾਣੀ ਪੂਰੀ ਜਾਂ ਗੋਲ ਗੱਪੇ ਇਹ ਖਾਣੇ ਚਾਹੀਦੇ ਨੇ, ਇਹਨਾਂ ਨਾਲ ਮੂੰਹ ਠੀਕ ਹੋ ਜਾਂਦਾ ਹੈ।
ਅਤੇ ਅਸੀਂ ਅੱਜ ਇਹੀ ਚੀਜ਼ ਪਹਿਲਾਂ ਤਾਂ ਮਨਾ ਕਰ ਗਏ ਸੀ ਕਿ ਮੇਰੇ ਮੂੰਹ ਤੋਂ ਖਾਣੀ ਨਹੀਂ ਜਾਣੀ, ਕਿ ਜਲਣ ਹੋਣੀ ਹੈ, ਮਿਰਚੀ ਲੱਗਣੀ ਹੈ। ਅਤੇ ਫਿਰ ਅਸੀਂ ਦੋਵਾਂ ਨੇ ਕਿਹਾ ਕਿ ਇੱਕ ਵਾਰ ਦਾਦੀ, ਮੰਨਤ ਨੇ ਬੋਲਿਆ, ਦਾਦੀ ਇੱਕ ਵਾਰ ਖਾ ਕੇ ਵੇਖ, ਤੁਹਾਨੂੰ ਚੰਗਾ ਲੱਗੇਗਾ ਅਤੇ ਤੁਹਾਡੇ ਮੂੰਹ 'ਚ ਨਹੀਂ ਲੱਗਣਗੇ, ਇੰਨੇ ਜ਼ਿਆਦਾ ਆਪਾਂ ਤਿੱਖੇ ਨਹੀਂ ਬਣਾਏ। ਮੰਮੀ ਨੇ ਫਿਰ ਆਰਾਮ ਨਾਲ ਖਾਏ ਜੀ, ਉਹਨਾਂ ਨੂੰ ਅੱਛਾ ਲੱਗਿਆ। ਅਤੇ ਅਸੀਂ, ਮੇਰੀ ਦੂਜੀ ਬੇਟੀ ਵੀ ਆ ਕੇ ਬੈਠ ਗਈ ਹੈ, ਬਾਣੀ ਵੀ, ਆਪਾਂ ਹੱਸ ਰਹੇ ਸੀ, ਕੋਈ ਇੱਦਾਂ ਦੀ ਗੱਲ ਛੇੜ ਰੱਖੀ ਸੀ ਅਤੇ ਉਸ ਗੱਲ ਨੂੰ ਯਾਦ ਕਰਕੇ ਚਾਰੇ ਜਣੇ ਆਪਾਂ ਹੱਸ ਰਹੇ ਸੀ। ਵੈਸੇ ਤਾਂ ਕੰਮ ਕਾਰ ਇੰਨੇ ਆ, ਥੋੜ੍ਹਾ ਘੱਟ ਟਾਈਮ ਲੱਗਦਾ ਮੰਮੀ ਕੋਲ, ਪੰਦਰਾਂ ਅੱਧਾ ਘੰਟਾ, ਪੰਦਰਾਂ ਮਿੰਟ, ਅੱਧਾ ਘੰਟਾ ਹੀ ਲੱਗਦਾ ਹੈ, ਲੇਕਿਨ ਮੈਂ ਆਪਣੇ ਕੰਮ ਦੇ ਵਿੱਚ ਥੋੜ੍ਹਾ ਟਾਈਮ ਉਹਨਾਂ ਲਈ ਜ਼ਰੂਰ ਕੱਢਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਸ਼ੂਟ ਨਹੀਂ ਕੀਤਾ, ਫਿਰ ਰੋਟੀ ਬਣਾਈ, ਕੁਝ ਆ ਗਏ ਸੀ ਰਿਲੇਟਿਵ ਜਿਹੜੇ ਇਹਨਾਂ ਦੀ ਖਬਰ ਲੈਣ ਲਈ ਆਏ ਸੀ ਅਤੇ ਫਿਰ ਥੋੜ੍ਹੀ ਮੈਂ ਬਿਜੀ ਹੋ ਗਈ। ਅਤੇ ਅਗਲੇ ਦਿਨ ਦਾ, ਅਗਲੇ ਦਿਨ ਮੈਂ ਸਵੇਰੇ ਆਪਣਾ ਥੋੜ੍ਹੇ ਦੇਰ ਮਾਇੰਡ ਫਰੈਸ਼ ਹੋ ਜਾਂਦਾ ਹੈ ਜੀ, ਆਪਾਂ ਇੱਧਰ ਘੁੰਮਣ ਆ ਜਾਂਦੇ ਹਾਂ। ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਕਿਹਾ ਹੈ, ਬੱਚੇ ਇੱਥੇ ਮੈਚ ਖੇਡ ਰਹੇ ਸੀ ਅਤੇ lucky ਆਪਣੇ ਯਾਰ ਦੋਸਤਾਂ ਨਾਲ ਲੱਗਿਆ ਹੋਇਆ ਸੀ, ਪੂਰਾ ਮਸਤ ਹੋ ਰਿਹਾ ਸੀ, ਕਿਉਂਕਿ ਠੰਡੀ ਠੰਡੀ ਹਵਾ ਚੱਲਦੀ ਹੁੰਦੀ ਹੈ ਨਾ, ਮਨ ਥੋੜ੍ਹਾ ਜਿਹਾ ਘਰ ਦੀਆਂ ਟੈਨਸ਼ਨਾਂ ਪਰੇਸ਼ਾਨੀਆਂ ਤੋਂ ਇੱਕ ਪਾਸੇ ਹਟ ਕੇ ਥੋੜ੍ਹਾ ਫਰੈਸ਼ ਹੋ ਜਾਂਦਾ। ਸਾਰਾ ਦਿਨ ਫਿਰ ਤਾਂ ਆਪਾਂ ਬਿਜੀ ਹੀ ਰਹਿੰਦੇ ਹਾਂ। ਅਤੇ ਮੈਂ ਇੱਧਰ ਬੈਠੀ ਸੀ, ਪਿੱਛੇ ਸਾਡੀ ਚਾਚੀ ਅਤੇ ਚਾਚਾ ਢੋ ਰਹੇ ਸੀ ਪਾਥੀਆਂ, ਸਰਦੀਆਂ ਲਈ ਜਿਹੜਾ ਇੰਧਣ ਇਕੱਠਾ ਕਰਿਆ ਹੋਇਆ ਉਹਨੂੰ ਲੈ ਕੇ ਜਾ ਰਹੇ ਸੀ, ਕਿਉਂਕਿ ਬਾਰਿਸ਼ ਦਾ ਰੁਖ ਵੀ ਹੋ ਰਿਹਾ ਸੀ। ਅਤੇ ਅਸੀਂ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।